ਅੱਡਰ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਸੋਹਣੀ ਆ ਜਿਹੜੀ ਇਹਨੇ ਤਿਆਰ ਕੀਤੀ ਹੋਈ ਹੈ। ਆ ਲਓ, ਆਹ ਦੇਖੋ ਦੋਸਤੋ, ਚੰਗੀ ਪਲੀ ਹੋਈ ਆ ਬਈ। ਤੁਹਾਨੂੰ ਮੈਂ ਬੈਕ ਤੋਂ ਦਿਖਾਉਣਾ, ਇਹਦੀ ਬੈਕ ਦੇਖੋ ਤੁਸੀਂ ਕਿੰਨੀ ਚੌੜੀ ਆ ਹਨਾ। ਆ ਦੇਖੋ, ਚੌਥਾ ਦਿਨ ਆ ਤੇ ਬਾਰਾਂ ਕਿਲੋ ਤਿਆਰ ਆ ਬਈ।
ਹੁੰਦੀ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ। ਸੋ ਦੋਸਤੋ, ਅੱਜ ਆਪਾਂ ਫੇਰ ਤੁਹਾਡੇ ਸਾਹਮਣੇ ਤਿੰਨ ਮੱਝਾਂ ਸੇਲ ਵਾਸਤੇ ਲੈ ਕੇ ਆਏ ਆ ਤੇ ਆਪਾਂ ਸਾਰੀ ਡਿਟੇਲ ਲੈ ਲੈਣੇ ਆ ਬਾਈ ਤੋਂ ਤੇ ਕਿੱਥੇ ਖੜੇ ਆ, ਕੀ ਲੋਕੇਸ਼ਨ ਆ, ਸਾਰੀ ਗੱਲਬਾਤ ਕਰਦੇ ਆ ਬਾਈ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਕੁਲਵਿੰਦਰ, ਤੇਰਾ ਸਾਡੇ ਘਰੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਵੀਰੇ ਫਾਰਮਰ ਟੀਵੀ ਦਾ। ਨਾਲੇ ਜਿਹੜੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀਰੇ।
ਅੱਛਾ ਬਾਈ, ਜਿਹੜੀ ਆਪਾਂ ਹੁਣ ਦੋ ਤਿੰਨ ਕੁ ਦਿਨ ਪਹਿਲਾਂ ਵੀਡੀਓ ਪਾਈ ਸੀਗੀ, ਉਹਦਾ ਆਪਾਂ ਨੂੰ ਕਿਵੇਂ ਰਿਸਪੌਂਸ ਰਿਹਾ?
ਬਾਈ ਆਪਾਂ ਐ ਮੰਨੋ ਵੀ ਵੀਹ ਤਰੀਕ ਦੀ ਸ਼ਾਮ ਨੂੰ ਵੀਡੀਓ ਪਾਈ ਸੀ ਤੇ ਇੱਕੀ ਦੀ ਸ਼ਾਮ ਨੂੰ ਤਿੰਨੇ ਮੈਸਾਂ ਹੀ ਕੰਪਲੀਟ ਹੋ ਗਈਆਂ ਉਹ।
ਹਾਂ, ਵੀਹ ਵਾਲੀ ਮੰਡੀ ਸੀ ਉਹਦੇ, ਮਤਲਬ ਸੇਲ ਹੋ ਗਈਆਂ ਸੀਗੀਆਂ ਬਾਈ ਉਹ।
ਹਾਂ
ਠੀਕ ਆ, ਰੇਟ ਵੀ ਵਧੀਆ ਮਿਲ ਗਿਆ ਬਾਈ।
ਹਾਂ ਹਾਂ ਰੇਟ ਬਾਈ ਜਿਹੜਾ ਆਪਾਂ ਮੰਗਿਆ ਸੀ ਸਾਮਾ ਰੇਟ ਹੀ ਮਿਲਿਆ ਆਪਾਂ ਨੂੰ। ਆਪਾਂ ਰੇਟ ਹੀ ਜਾਇਜ਼ ਕਰੇ ਸੀ ਬਾਈ।
ਠੀਕ ਆ ਬਾਈ, ਠੀਕ ਹੈ। ਅੱਛਾ ਬਾਈ, ਹੁਣ ਫਿਰ ਆਪਣੇ ਕੋਲੇ ਅੱਜ ਫੇਰ ਤਿੰਨ ਨਗ ਆ ਹਨਾ ਜਿਹੜੇ ਸੇਲ ਵਾਸਤੇ ਆ, ਤੇ ਆਪਾਂ ਸਾਰੀ ਡਿਟੇਲ ਆ ਜਿਹੜੀ ਉਹ ਬਾਈ ਤੋਂ ਪੁੱਛਦੇ ਆ। ਬਾਈ ਇੱਕ ਵਾਰੀ ਆਪਾਂ ਨੂੰ ਲੋਕੇਸ਼ਨ ਮਾੜੀ ਜਿਹੀ ਦੱਸ ਦਈਏ ਹਨਾ, ਇੱਕ ਵਾਰੀ ਜ਼ਰੂਰ ਦੱਸ ਦਿਓ।
ਲੋਕੇਸ਼ਨ ਬਾਈ ਆਪਣੀ ਮੌੜ ਖੁਰਦ ਪਿੰਡ ਹੈ ਆਪਣਾ, ਮੌੜ ਮੰਡੀ ਦੇ ਨਾਲ ਹੀ ਜਮਾ। ਜਦੋਂ ਆਪਾਂ ਤਲਵੰਡੀ ਰੋਡ ਤੋਂ ਮਤਲਬ ਓਵਰ ਬ੍ਰਿਜ ਟੱਪਦੇ ਆ ਛੋਟੇ ਮੌੜਾਂ ਮੌੜ ਖੁਰਦ ਵਾਲਾ, ਤੇ ਨਾਲ ਹੀ ਕੱਸੀ ਮੁੜ ਕੇ ਆਪਣੇ ਉੱਤੇ ਘਰ ਨੇ ਵੀਰੇ ਕੱਸੀ ਦੇ।
ਠੀਕ ਹੈ, ਠੀਕ ਆ ਬਾਈ। ਲੈ ਹੁਣ ਬਾਈ ਆਪਾਂ ਇੱਥੋਂ ਸ਼ੁਰੂ ਕਰ ਲਈਏ ਹਨਾ, ਇਸ ਮੱਝ ਤੋਂ ਸ਼ੁਰੂ ਕਰਦੇ ਆ। ਇਹਦੀ ਬਾਈ ਡਿਟੇਲ ਦੱਸ ਦੇ ਇੱਕ ਵਾਰੀ ਕੀ ਹੈ।
ਇਹ ਬਾਈ ਦੂਜਾ ਸੂਆ ਹੈ।
ਠੀਕ ਹੈ,
ਪਹਿਲੇ ਸੂਏ ਨੇ ਅਠਾਰਾਂ ਕਿਲੋ ਦੁੱਧ ਕੱਢਿਆ ਮਾਲਕਾਂ ਨੇ ਦੱਸਣ ਤੇ।
ਉਹਨਾਂ ਨੇ ਦੱਸਿਆ ਜਾਣੀ ਕਿ।
ਹਾਂ, ਇਹ ਅੱਜ ਤੜਕੇ ਪੰਜ ਵਜੇ ਸੂਈ ਹੈ ਬਾਈ, ਤੇ ਗਿਆਰਾਂ ਵਜੇ ਇਹਦੀ ਜੇਰ ਪੈ ਗਈ ਸੀ, ਮੰਗ ਰਹੇ ਤੇ ਕੱਟੀ ਹੈ।
ਠੀਕ ਆ ਬਾਈ, ਠੀਕ ਹੈ। ਮਗਰ ਕੱਟੀ ਆ ਬਾਈ ਇਹਦੇ।
ਹਾਂ
ਠੀਕ ਹੈ, ਪਤਾ ਬਾਈ ਕਿਹੜੇ ਸੀਮਨ ਸੂਮਨ ਦੀ ਲੱਗਿਆ ਹੈ ਕੁਛ?
ਨਹੀਂ ਬਾਈ, ਸਰਕਾਰੀ ਸੀਮਨ ਨਹੀਂ ਦੱਸਿਆ ਉਹਨਾਂ ਨੇ ਆਪਾਂ ਨੂੰ।
ਅੱਛਾ, ਸਰਕਾਰੀ ਸੀਮਨ ਦੀ ਉਹਨਾਂ ਨੇ ਦੱਸਿਆ ਹੈਗਾ।
ਹਾਂ
ਠੀਕ ਹੈ। ਲੈ ਵੀ ਦੋਸਤੋ, ਦੂਜਾ ਸੂਆ ਸੂਈ ਹੈ, ਅੱਜ ਸਵੇਰੇ ਸੂਈ ਹੈ। ਲੈ ਬਾਈ ਮਾੜਾ ਜਿਹਾ ਤੋਰ ਦਈਏ ਹਨਾ ਆਪਾਂ ਇੱਕ ਵਾਰੀ।
ਤੋਰ ਦੀ
ਤੇ ਅੱਡਰ ਉੱਡਰ ਬਾਈ ਬਹੁਤ ਸੋਹਣਾ ਤਿਆਰ ਕੀਤਾ ਹੋਇਆ ਹੈਗਾ। ਤੇ ਬਾਈ ਕਹਿੰਦਾ ਵੀ ਪਿਛਲੇ ਸੂਏ ਜਿਹੜਾ ਦੁੱਧ ਬਹੁਤ ਚੰਗਾ ਪਾਇਆ, ਤੇ ਇਸ ਬਾਈ ਇਸ ਸੂਏ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਕੁ ਦੁੱਧ ਪਾ ਦੂ?
ਬਾਈ ਵੀਹ ਟੱਚ ਕਰੂਗੀ।
ਵੀ ਟੱਚ ਕਰੂ ਹਨਾ।
ਹਾਂ
ਲੈ ਵੀ ਦੋਸਤੋ, ਅੱਡਰ ਦੇਖੋ ਤੁਸੀਂ, ਅੱਡਰ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਸੋਹਣੀ ਆ ਜਿਹੜੀ ਇਹਨੇ ਤਿਆਰ ਕੀਤੀ ਹੋਈ ਹੈ। ਲੈ ਬਾਈ ਮੋੜ ਲਿਓ। ਤੇ ਹੁਣ ਤੁਹਾਨੂੰ ਆਪਾਂ ਮੂੰਹ ਮੱਥਾ ਵੀ ਦਿਖਾ ਦਿੰਦੇ ਇਹਦਾ। ਮੂੰਹ ਮੱਥਾ ਬਾਈ ਸਿੰਗ ਸੁੰਗ ਚੈੱਕ ਕਰ ਲਓ। ਠੀਕ ਹੈ, ਬਹੁਤ ਸੋਹਣਾ ਬਾਈ ਲੇਵਾ। ਇਧਰੋਂ ਸਾਈਡ ਤੋਂ ਵੀ ਦਿਖਾ ਦਿੰਦੇ ਆ ਤੁਹਾਨੂੰ ਆਪਾਂ। ਆਹ ਦੇਖੋ ਥਣ ਥਣ ਬਾਈ ਐ ਚੂਰੇ ਚਾਰੇ ਆ ਜਿਹੜੇ ਹੈਗੇ ਆ ਉਹ ਮੁੱਠੀ ਵਾਲੇ ਲੱਗੇ ਹੋਏ ਆ ਹਨਾ। ਬੰਦ ਹੋ ਬਾਈ, ਬੰਦ ਹੋ। ਅੱਡਰ ਦੇਖੋ ਕਿੰਨਾ ਬਾਹਰ ਨੂੰ ਆ ਬਾਈ ਇਹਦਾ ਹਨਾ ਪਿੱਛੇ ਤੋਂ। ਆਹ ਦੇਖੋ ਬਾਈ ਕਹਿੰਦਾ ਵੀ ਵੀਹ ਲੀਟਰ ਦੀ ਉਮੀਦ ਹੈਗੀ ਹੈ ਇਸ ਮੱਝ ਦੀ ਇਸ ਵਾਰ, ਕਿਉਂਕਿ ਦੂਜਾ ਸੂਆ ਗਾ ਇਸ ਦਾ।
ਬਾਈ ਇਹਦਾ ਬਾਈ ਆਪਾਂ ਐ ਮੰਨੋ ਵੀ ਜੇਰ ਪੈਣ ਤੋਂ ਬਾਅਦ ਬੱਚੇ ਨੂੰ ਚੰਗਾ ਕੇ ਤਿੰਨ ਕਿਲੋ ਬੋਲਾ ਕੱਢੇਗਾ।
ਤੇ ਬਾਈ ਹੂੰ ਲੈ ਵੀ ਦੋਸਤੋ ਇਹ ਮੱਝ ਆ ਬਾਈ। ਤੇ ਇਹਦੀ ਬਾਈ ਡਿਮਾਂਡ ਕੀ ਰੱਖਦੇ ਆਪਾਂ?
ਡਿਮਾਂਡ ਬਾਈ ਇਹਦੀ ਇੱਕ ਲੱਖ ਤੇ ਸੱਠ ਹਜ਼ਾਰ ਰੁਪਏ ਹੈ ਕੁਲਵਿੰਦਰ, ਵੀ ਮਾਨਤਾਨ ਥੋੜਾ ਬਹੁਤ ਹੀ ਹੋਊਗਾ, ਪਰ ਰੇਟ ਹੀ ਜਾਇਜ਼ ਰੱਖਾਂਗੇ।
ਠੀਕ ਹੈ, ਠੀਕ ਆ ਬਾਈ, ਇੱਕ ਲੱਖ ਸੱਠ ਹਜ਼ਾਰ ਰੁਪਇਆ ਦੋਸਤੋ ਡਿਮਾਂਡ ਆ ਬਾਈ ਇਹਦੀ। ਬਾਕੀ ਬਾਈ ਜਿਹਨੇ ਲੈਣੀ ਹੋਈ ਦੋਸਤੋ ਸਿਰਫ ਕਾਲ ਉਹੀ ਦੋਸਤ ਕਰਨ। ਠੀਕ ਆ ਬਾਈ। ਤੇ ਆ ਦੇਖੋ ਪਿੱਛੇ ਨੂੰ ਬਾਈ ਤੁਸੀਂ ਦੇਖੋ, ਠੀਕ ਹੈ ਜੀ। ਆਹ ਲਓ ਬਾਈ ਤੁਸੀਂ ਅੱਡਰ ਦੇਖੋ ਇਹਦਾ ਪਿੱਛੇ ਨੂੰ ਕਿੰਨਾ ਗਾ, ਤੇ ਆਹ ਦੇਖੋ ਚੈੱਕ ਕਰੋ, ਬਹੁਤ ਸੋਹਣੀ ਬਾਈ ਜਿਹੜੀ ਮੱਝ ਆ ਉਹ ਤਿਆਰ ਹੈ। ਤੇ ਮਗਰ ਬਾਈ ਇਹਦੇ ਕੱਟੀ ਹੈ ਨਾ?
ਹਾਂਜੀ ਕੱਟੀ ਬਾਈ।
ਮਗਰ ਕੱਟੀ ਹੈ ਦੋਸਤੋ। ਠੀਕ ਹੈ ਜੀ। ਲੈ ਤਾਜੀ ਸੂਈ ਹੋਈ ਆ ਬਾਈ, ਇੱਕ ਲੱਖ ਤੇ ਸੱਠ ਹਜ਼ਾਰ ਰੁਪਇਆ ਡਿਮਾਂਡ ਕਰਦਾ ਬਾਈ। ਤੇ ਬਾਕੀ ਜਿਹਨੇ ਲੈਣੀ ਹੋਈ ਬਾਈ ਸਕਰੀਨ ਤੇ ਨੰਬਰ ਦੇ ਰਿਹਾ, ਇਸ ਸਕਰੀਨ ਤੇ ਤੁਸੀਂ ਇਸ ਨੰਬਰ ਦੇ ਉੱਪਰ ਕਾਲ ਕਰ ਲਿਓ। ਠੀਕ ਹੈ ਜੀ। ਤੇ ਅਗਲੀ ਬਈ ਦੋ ਨੰਬਰ ਤੇ ਆਪਾਂ ਗੱਲ ਕਰ ਲਈਏ ਬਾਈ।
ਇਹ ਵੀ ਬਾਈ ਦੂਜਾ ਸੂਆ ਹੈ।
ਅੱਛਾ, ਇਹ ਵੀ ਦੂਜਾ ਸੂਆ ਬਾਈ।
ਹਾਂ,
ਠੀਕ ਹੈ। ਤੇ ਇਹਨੂੰ ਵੀ ਬਾਈ ਮਾੜਾ ਜਿਹਾ ਤੋੜ ਦਈਏ ਹਨਾ। ਇਹਦੇ ਮਗਰ ਕੀ ਆ ਬਾਈ?
ਇਹਦੇ ਮਗਰ ਕੱਟਾ ਬਾਈ।
ਅੱਛਾ, ਇਹਦੇ ਮਗਰ ਕੱਟਾ ਹੈਗਾ।
ਹਾਂ,
ਠੀਕ ਹੈ। ਕਿੰਨੇ ਕੁ ਦਿਨ ਹੋਏ ਬਾਈ ਸੂਈ ਨੂੰ ਇਹਨੂੰ?
ਇਹਨੂੰ ਬਾਈ ਅੱਜ ਚੌਥਾ ਦਿਨ ਹੈ ਤੇ ਬਾਰਾਂ ਕਿਲੋ ਬੌਲਾ ਇਹਦੇ ਥੱਲੇ ਰੈਡੀ ਹੈ ਖਾਲੀ ਹੁੰਦੀ ਦੇ।
ਠੀਕ ਹੈ, ਚੌਥਾ ਦੇਣਾ ਤੇ ਬਾਰਾਂ ਕਿਲੋ ਤਿਆਰ ਆ ਬਾਈ ਹਨਾ।
ਹਾਂ,
ਲੈ ਵੀ ਦੋਸਤੋ ਤੁਹਾਨੂੰ ਦਿਖਾ ਦਈਏ ਆਪਾਂ ਆਰਡਰ। ਬਹੁਤ ਸੋਹਣਾ ਬਾਈ ਇਹਨੇ ਵੀ ਜਿਹੜਾ ਹੈਗਾ ਆਰਡਰ ਦੀ ਕੁਆਲਿਟੀ ਇਹਦੀ ਹੈਗੀ ਆ, ਚਾਰੇ ਥਣ ਬਹੁਤ ਸੋਹਣੇ ਲੱਗੇ ਹੋਏ ਆ ਬਾਈ। ਮੋੜ ਲਿਓ ਬਾਈ, ਮੋੜ ਲਿਓ। ਲਓ ਜੀ ਦੇਖੋ ਬਾਈ ਤੁਸੀਂ ਪਿੱਛੇ ਤੋਂ ਦੇਖੋ, ਆਹ ਪੂਰੀ ਤੁਹਾਨੂੰ ਸਾਈਡ ਤੋਂ ਦਿਖਾ ਰਿਹਾ ਹੈਗਾ। ਪੂਰਾ ਸੋਹਣਾ ਜਿਹੜਾ ਇਹਨੇ ਲੇਵਾ ਤਿਆਰ ਕੀਤਾ ਹੋਇਆ ਹੈਗਾ। ਮੂੰਹ ਮੱਥੇ ਦੀ ਬਾਈ ਬਹੁਤ ਸੋਹਣੀ ਆ। ਤੇ ਆਪਾਂ ਬਾਈ ਤੋਂ ਡਿਮਾਂਡ ਵੀ ਪੁੱਛ ਲੈਣੇ। ਤੇ ਬਾਈ ਦੁੱਧ ਅੱਧ ਕਿੰਨੇ ਕੁ ਉਮੀਦ ਆ ਵੀ ਕਿੱਥੇ ਤੱਕ ਜਾਊਗੀ?
ਦੁੱਧ ਬਾਈ ਇਹ ਅਠਾਰਾਂ ਕਿਲੋ ਤੋਂ ਬਾਹਰ ਦੇਊਗੀ।
ਅਠਾਰਾਂ ਕਿਲੋ ਤੋਂ ਬਾਅਦ ਦੇਊਗੀ।
ਹਾਂ
ਠੀਕ ਹੈ, ਬੰਦ ਦੇ ਬਾਈ। ਲੈ ਵੀ ਦੋਸਤੋ ਮੂੰਹ ਮੱਥਾ ਦੇਖ ਲਓ ਤੁਸੀਂ ਇੱਕ ਵਾਰੀ, ਤੁਹਾਨੂੰ ਮੈਂ ਦਿਖਾ ਦਾਂ। ਲਓ ਜੀ। ਤੇ ਕੀ ਡਿਮਾਂਡ ਆ ਬਾਈ ਇਹਦੀ?
ਬਾਈ ਇਹਦਾ ਮੁੱਲ ਤਾਂ ਇੱਕ ਪੈਂਹਠ ਕਰਦੇ ਆ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਮਾਣ ਤਾਣ ਹੋ ਜਾਊਗਾ ਬਾਈ ਇਹਦੇ ਵਿੱਚੋਂ?
ਹਾਂ ਹਾਂ ਜੀ ਹੋ ਜਾਊਗਾ।
ਠੀਕ ਆ ਬਾਈ। ਲੈ ਵੀ ਦੋਸਤੋ ਆ ਤੁਹਾਨੂੰ ਲੇਵਾ ਮੈਂ ਹੋਰ ਦਿਖਾ ਦੇਣਾ ਨੇੜ ਤੋਂ ਇੱਕ ਵਾਰੀ। ਲਓ ਜੀ, ਇੱਕ ਪੈਂਹਠ ਬਾਈ ਇਹਦਾ ਇਹਦੀ ਡਿਮਾਂਡ ਆ, ਬਾਕੀ ਮਾਣ ਤਾਣ ਜਿਹੜਾ ਇਹਦੇ ਵਿੱਚੋਂ ਹੋ ਜਾਊਗਾ। ਠੀਕ ਆ ਬਾਈ। ਲੈ ਬਾਈ ਹੁਣ ਆਪਾਂ ਤਿੰਨ ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਹੈ?
ਤਿੰਨ ਨੰਬਰ ਬਾਈ ਪਹਿਲਣ ਪਹਿਲੇ ਕੱਟੀ ਹੈ।
ਅੱਛਾ, ਭਲੂਣ ਹੀ ਆ ਬਾਈ ਹੈ।
ਹਾਂ, ਭਲੂਣੀ ਹੈ ਬਾਈ।
ਲੈ ਵੀ ਦੋਸਤੋ ਭਲੂਣ ਆ ਬਾਈ ਹਜੇ ਇਹ,
ਹਾਂ, ਤੇ ਦੰਦੋਂ ਖੀਰੀ ਹੈ ਬਾਈ, ਖੀਰੀ ਹੈ ਬਾਈ, ਖੀਰੀ
ਦੰਦੋਂ ਖੀਰੀ ਆ ਬਾਈ। ਠੀਕ ਹੈ। ਲੈ ਵੀ ਦੋਸਤੋ ਤੁਸੀਂ ਬਾਈ ਇੱਕ ਵਾਰੀ ਤਸੱਲੀ ਕਰਕੇ ਚੈੱਕ ਕਰਕੇ ਆਪਣਾ ਜਿਹੜਾ ਪਸ਼ੂ ਪਾਸ ਕਰਕੇ ਲੈਣਾਗਾ। ਤੁਹਾਨੂੰ ਮੈਂ ਅੱਡਰ ਦਿਖਾ ਦੇਣਾ, ਬਹੁਤ ਸੋਹਣਾ ਤਿਆਰ ਕੀਤਾ ਹੋਇਆ ਬਾਈ, ਹਜੇ ਪਹਿਲਣ ਝੋਟੀ ਆ ਇਹ।
ਬਾਈ। ਇਹ ਗੱਭਣਾ ਹੈ ਜੇ ਐ ਮੰਨੋ ਵੀ ਸੱਤ ਦਿਨ ਰਹਿੰਦੇ ਇਹਦੇ।
ਠੀਕ ਹੈ, ਸੱਤ ਦਿਨ ਰਹਿੰਦੇ ਬਾਈ ਸੂਣ ਦੇ।
ਹਾਂ, ਮੂੰਹੋਂ ਖੀਰੀ ਬਾਈ।
ਠੀਕ ਹੈ ਵੀ ਮੂੰਹੋਂ ਖੀਰੀ ਆ ਹਨਾ। ਲੈ ਵੀ ਦੋਸਤੋ ਤੁਹਾਨੂੰ ਆਰਡਰ ਇਹਨੇ ਵੀ ਬਹੁਤ ਸੋਹਣਾ ਤਿਆਰ ਕੀਤਾ, ਜਿਵੇਂ ਪਹਿਲਣ ਆ ਨਾ ਇਹ, ਤੇ ਪਹਿਲਣ ਝੋਟੀ ਹੈ ਤੇ ਚੰਗੀ ਪਲੀ ਹੋਈ ਆ ਬਈ। ਆ ਤੁਹਾਨੂੰ ਮੈਂ ਬੈਕ ਤੋਂ ਦਿਖਾਉਣਾ, ਇਹਦੀ ਬੈਕ ਦੇਖੋ ਤੁਸੀਂ ਕਿੰਨੀ ਚੌੜੀ ਆ ਹਨਾ। ਆ ਦੇਖੋ, ਲੈ ਬਈ ਤੁਹਾਨੂੰ ਮਾੜੀ ਜਿਹੀ ਤੋੜ ਕੇ ਵੀ ਦਿਖਾ ਦੇਣਾ। ਲਓ ਜੀ, ਹਜੇ ਤਾਂ ਇਹ ਸੱਤ ਦਿਨਾਂ ਦੀ ਬਾਈ ਕਹਿੰਦਾ ਜਿਵੇਂ ਕੱਚੀ ਆ, ਤੇ ਤੁਸੀਂ ਪਲੀ ਪੁਲੀ ਬਹੁਤ ਸੋਹਣੀ ਆ। ਮੂੰਹ ਮੱਥਾ ਚੈੱਕ ਕਰ ਲਓ ਬਾਈ, ਮੂੰਹ ਮੱਥਾ ਪੂਰਾ ਐ ਸਿੰਗ ਸੁੰਗ ਪੂਰਾ ਸੋਹਣਾ ਲੱਗਿਆ ਹੋਇਆ ਹੈਗਾ। ਆ ਦੇਖੋ ਦੰਦ ਦਿਖਾ ਦਿਓ ਬਾਈ, ਹਾਂ ਇੱਕ ਵਾਰੀ। ਲੈ ਵੀ ਤੁਹਾਨੂੰ ਦੋਸਤੋ ਦੰਦ ਦਿਖਾ ਦਿੰਨੇ ਆ, ਜੇਕਰ ਥੋੜਾ ਧੱਕਾ ਕਰ ਦਈਏ। ਆ ਦੇਖੋ ਥੋੜਾ ਬਈ ਧੱਕਾ ਕਰ ਦਈਏ ਇੱਕ ਵਾਰੀ, ਤੁਸੀਂ ਚੈੱਕ ਕਰ ਸਕਦੇ ਹੋ।
ਆ ਲਓ, ਆਹ ਦੇਖੋ ਦੋਸਤੋ, ਆ ਲਓ। ਬਸ ਬਸ ਬਾਈ, ਓਕੇ ਓਕੇ। ਬਾਕੀ ਬਾਈ ਬੰਦਾ ਜੋ ਵੀ ਆਊਗਾ ਤਸੱਲੀ ਆਪਦੀ ਆਪੇ ਕਰਕੇ ਲੈ ਕੇ ਜਾਊਗਾ ਹਨਾ।
ਹਾਂ ਜੀ ਹਾਂ। ਦੰਦ ਚੈੱਕ ਕਰ
ਤੇ ਲੈ ਬੰਦ ਹੋ ਬਾਈ, ਬੰਦ ਹੋ, ਬੰਦ ਹੋ ਬਾਈ। ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ ਹੈਗਾ। ਪਹਿਲਣ ਆ, ਹਜੇ ਸੱਤ ਦਿਨਾਂ ਦੀ ਕੱਚੀ ਆ ਤੇ ਬਾਈ ਕਹਿੰਦਾ ਮੂੰਹੋਂ ਖੀਰੀ ਆ। ਤੇ ਇਹਦੀ ਕੀ ਡਿਮਾਂਡ ਆ ਬਾਈ?
ਬਾਈ ਕੁਲਵਿੰਦਰ, ਦੀ ਅੱਜ ਦੀ ਡਿਮਾਂਡ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਏ ਹੈ।
ਠੀਕ ਹੈ, ਅੱਜ ਦੀ।
ਹਾਂ, ਜੇ ਕੋਈ ਅੱਜ ਆਪਾਂ ਨੂੰ ਕੱਲ ਨੂੰ ਜਾਂ ਅੱਜ ਜਾਂ ਪਰਸੋਂ ਤੱਕ ਕਾਲ ਆਉਂਦਾ ਸੂਣ ਤੋਂ ਪਹਿਲਾਂ ਦੀ, ਹਾਂ, ਜੇ ਸੂਪੀ ਬਾਈ ਫੇਰ ਇਹਦੀ ਡਿਮਾਂਡ ਉਦੋਂ ਆਪਾਂ ਅਲੱਗ ਕਰਾਂਗੇ।
ਠੀਕ ਆ ਬਾਈ, ਸੂਣ ਤੋਂ ਪਹਿਲਾਂ ਪਹਿਲਾਂ ਉਹ ਉਦੋਂ ਅਲੱਗ ਹੋਊਗੀ।
ਹਾਂ,
ਠੀਕ ਆ, ਬੰਦ ਹੋ ਬਾਈ। ਲਓ ਵੀ ਦੋਸਤੋ, ਇਹ ਤਿੰਨ ਨਾਗਾ ਜਿਹੜੇ ਉਹ ਵਿਕਾਊ ਆ। ਇਹਦਾ ਬਾਈ ਪਹਿਲਣਾ ਖੀਰੀ ਆ। ਜੇ ਬਾਈ ਕਿਸੇ ਨੇ ਮੋਰਚਾ ਮਾਰਨਾ ਤਾਂ ਮਾਰ ਲਓ, ਕਾਲ ਕਰ ਲਓ ਬਾਈ, ਬੁੱਕ ਕਰ ਲਓ। ਤੇ ਤੁਹਾਨੂੰ ਆਰਡਰ ਹੀ ਦੱਸ ਰਿਹਾ ਵੀ ਦੁੱਧ ਇਹ ਕਿਸ ਹਿਸਾਬ ਨਾਲ ਪਾਉਣਾ ਇਹਨੇ, ਠੀਕ ਹੈ। ਤੇ
ਪਹਿਲਣ ਬਾਈ ਸਤਾਰਾਂ ਕਿਲੋ ਦੁੱਧ ਦੇਊ ਕੁਲਵਿੰਦਰ ਇਹ।
ਪਹਿਲਣ ਬਾਈ ਹਨਾ?
ਹਾਂ, ਹਜੇ ਤਾਂ ਇਹਨੇ ਬਾਈ ਐ ਮੰਨ ਲਓ ਦੋ ਦੰਦ ਹੋਣਾ, ਚਾਰ ਦੰਦ ਹੋਣਾ, ਕਿਤੇ ਜਾਣਾ ਕੱਟੀ ਨੇ ਇਹਨੇ।
ਹਾਂ, ਕਿਉਂਕਿ ਜਿਹੜੀ ਹੂੰ ਕਿੱਥੇ ਜਾਊਗੀ ਹਨਾ। ਬੰਦ ਹੋ ਬਾਈ। ਤੇ ਦੋਸਤੋ ਬਈ ਇਹ ਤਿੰਨ ਨਾਗਾ ਜਿਹੜੇ ਉਹ ਵਿਕਾਊ ਆ ਬਾਈ, ਠੀਕ ਹੈ। ਤੇ ਜੇ ਕਿਸੇ ਵੀ ਮਿੱਤਰ ਨੂੰ ਚਾਹੀਦੇ ਹੋਏ ਬਾਈ ਤਾਂ ਤੁਸੀਂ ਆ ਨੰਬਰ ਦੇ ਰਿਹਾ ਮੈਂ ਸਕਰੀਨ ਤੇ, ਤੇ ਤੁਸੀਂ ਕਾਲ ਕਰ ਲਿਓ।
ਪਿਓਰ ਜੀ ਦੇਰ ਕੇ ਦੀਆਂ ਬਾਈ ਇਹ ਹਰਿਆਣੇ ਦੀਆਂ ਤਿੰਨੇ।
ਅੱਛਾ, ਉਧਰ ਉਧਰੋਂ ਲਈਆਂ ਬਾਈ ਸਾਰੀਆਂ?
ਹਾਂ ਹਾਂ।
ਠੀਕ ਆ। ਲੈ ਵੀ ਦੋਸਤੋ, ਬਾਈ ਕਹਿੰਦਾ ਵੀ ਉਧਰੋਂ ਲੈ ਕੇ ਆਏ ਆ ਹਰਿਆਣੇ ਵਾਲੀ ਸਾਈਡ ਤੋਂ। ਚੰਗੀਆਂ ਮੱਝਾਂ ਨੇ ਬਾਈ, ਚੰਗਾ ਰੇਟ ਆ। ਤੇ ਜੇ ਕਿਸੇ ਮਿੱਤਰ ਨੂੰ ਚਾਹੀਦੀਆਂ ਹੋਈਆਂ ਤਾਂ ਬਾਈ ਉਹ ਕਾਲ ਕਰ ਲਿਓ ਜਰੂਰ ਤੁਸੀਂ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਬਾਈ, ਜਿਹੜੇ ਮਿੱਤਰ ਨੂੰ ਚਾਹੀਦੀਆਂ ਹੋਈਆਂ ਉਹਨਾਂ ਤੱਕ ਜਿਹੜੀ ਵੀਡੀਓ ਆ ਉਹ ਆਪਣੀ ਪਹੁੰਚ ਜੇ। ਸੋ ਸਾਰੇ ਦੋਸਤਾਂ ਦਾ ਧੰਨਵਾਦ ਬਾਈ, thank you, ਸ਼ੁਕਰੀਆ।